ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਫੇਰ ਆਪਾਂ ਬਣਾਉਣ ਪਹੁੰਚੇ ਆਂ ਪਿੰਡ ਮਾਨ ਮਰਾੜ, ਜਲੰਧਰ ਵੀਰ ਕੋਲੇ। ਕਿਸਾਨ ਵੀਰੋ, ਬੜੀ ਸੋਹਣੀ ਸਕਰੀਨ ਤੇ ਤੁਸੀਂ ਇੱਕ ਪਹਿਲਾ ਸੂਆ ਸੂਣ ਵਾਲੀ ਵੱਛੀ, ਹਜੇ ਕੁਝ ਦਿਨ ਲੈਂਦੀ ਹੈ, ਕਿੰਨੇ ਕੁ ਦਿਨ ਲੈ ਜੂ ਉਹ ਆਪਾਂ ਵੀਰ ਤੋਂ ਪੁੱਛਾਂਗੇ। ਬੜਾ ਸੋਹਣਾ ਇਹਨੇ ਲੇਵਾ ਰੱਖਣਾ ਕਿਸਾਨ ਵੀਰੋ, ਅਗਾੜੀ ਪਛਾੜੀ ਬੜੀ ਸੋਹਣੀ ਇਹਨੇ ਤਿਆਰ ਕਰਨੀ ਹੈ। ਵੇਖੋ ਲੇਵੇ ਦੀ ਬਣਤਰ, ਹਜੇ ਧੱਕ ਪੱਟੀ ਹੈ, ਕੁਝ ਦਿਨ ਵੀਰ ਕਹਿੰਦਾ ਵੀ ਇਹ ਲੈ ਜਾਣੇ ਨੇ। ਕੱਦ ਕਾਠ ਚੰਗਾ ਕਿਸਾਨ ਵੀਰੋ। ਤੇ ਜਿਹੜਾ ਮਾਨ ਮਰਾੜ ਪਿੰਡ ਹੈ ਕਿਸਾਨ ਵੀਰੋ, ਇਹ ਫਰੀਦਕੋਟ ਜ਼ਿਲ੍ਹੇ ਦਾ ਤੇ ਨਾਲ ਲੱਗਦੇ ਪਿੰਡ ਇੱਕ ਪਾਸੇ ਜੰਡ ਸਾਹਿਬ ਰਹਿ ਜਾਂਦਾ ਤੇ ਇੱਕ ਪਾਸੇ ਸੰਗਤਪੁਰਾ ਸਾਧਾਂ ਵਾਲਾ, ਇਹ ਪਿੰਡ ਇਸ ਦੇ ਗੁਆਂਢੀ ਪਿੰਡ ਹੈ ਕਿਸਾਨ ਵੀਰੋ। ਪਹਿਲਾਂ ਤੋਰਾਂਗੇ, ਫਿਰ ਬਣਦੀ ਸਾਰੀ ਡਿਟੇਲ ਇਹਦੀ ਆਪਾਂ ਲੈ ਲੈਣੀ ਹੈ ਕਿਸਾਨ ਵੀਰੋ। ਬੜਾ ਸੋਹਣਾ ਇਹਨੇ ਲੇਵਾ ਰੱਖਣਾ, ਦਿਨ ਹਜੇ ਕੁਝ ਇਹਨੇ ਲੈ ਜਾਣੇ ਆ ਕਿਸਾਨ ਵੀਰੋ, ਤੁਸੀਂ ਉਸ ਹਿਸਾਬ ਨਾਲ ਜੱਜਮੈਂਟ ਲਾਇਓ। ਆਜੋ ਜਲੰਧਰ ਵੀਰ, ਤੋਰੋ ਪਹਿਲਾਂ। ਤੇ ਇਹ ਦੰਦਾਂ 'ਚ ਆ ਕਿਸਾਨ ਵੀਰੋ, ਇਹ ਵੀਰ ਤੋਂ ਪੁੱਛਾਂਗੇ ਆਪਾਂ ਮੂੰਹੋਂ ਕਿਵੇਂ ਆ, ਦੰਦਾਂ 'ਚ ਆ ਵੱਛੀ, ਸੂਆ ਪਹਿਲਾ ਸੂਗੀ। ਇੱਧਰ ਹੀ ਮੋੜ ਲਓ ਬਾਈ ਜੀ। ਵੇਖੋ ਕਿਸਾਨ ਵੀਰੋ, ਫੇਸ ਕੁਆਲਿਟੀ ਬੜੀ ਸੋਹਣੀ ਹੈ, ਕੱਦ ਕਾਠ ਬੜਾ ਚੰਗਾ ਕੱਦ ਕਾਠ ਆ ਕਿਸਾਨ ਵੀਰੋ, ਪ੍ਰਿੰਟ ਬੜਾ ਸੋਹਣਾ ਰੱਖਿਆ। ਤੇ ਜਿਹੜੀ ਲੱਤਾਂ ਵੇਖੋ ਕਿਸਾਨ ਵੀਰੋ, ਚੌੜੀਆਂ ਕਰਕੇ ਤੁਰਦੀ ਹੈ, ਉੱਤੋਂ ਸਟੇਟਨੈਸ ਪੱਧਰ ਬੜੀ ਸੋਹਣੀ ਹੈ ਤੇ ਕੱਦ ਜਿਹੜਾ ਚੰਗਾ ਕੱਦ ਆ ਕਿਸਾਨ ਵੀਰੋ, ਸੋਹਣਾ। ਹਜੇ ਬੱਚਾ ਦੰਦਾਂ 'ਚ ਹੈ, ਦੰਦ ਕਿੰਨੇ ਆ ਉਹ ਵੀ ਆਪਾਂ ਪੁੱਛ ਕੇ ਵੀਰ ਤੋਂ ਦੱਸਦੇ ਆਂ। ਫੇਸ ਕੁਆਲਿਟੀ ਬੜੀ ਪਿਆਰੀ ਹੈ ਕਿਸਾਨ ਵੀਰੋ, ਥਣ ਲੇਵੇ ਦੀ ਬਣਤਰ ਬਾ ਕਮਾਲ ਹੈ, ਬੜੀ ਸੋਹਣੀ ਇੱਕ ਵੱਛੀ ਹੈ ਕਿਸਾਨ ਵੀਰੋ। ਦਿਨ ਕਿੰਨੇ ਕੁ ਲੈ ਜੂਗੀ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਭਰਾ ਦਾ ਵਪਾਰ ਲੈਣ ਦਾ ਕੰਮ ਹੈ, ਅੱਗੇ ਵੀ ਆਪਾਂ ਇਸ ਘਰੋਂ ਬੜੀਆਂ ਵੀਡੀਓ ਕਵਰ ਕੀਤੀਆਂ ਕਿਸਾਨ ਵੀਰੋ। ਜਿਹੜਾ ਥਣ ਦਾ ਸਾਈਜ਼ ਆ ਕਿਸਾਨ ਵੀਰੋ, ਇਹ ਮੁੱਠੀ ਦੀ ਚੁਆਈ ਵਾਲਾ ਇਹਨੇ ਜਿਹੜਾ ਸਾਈਜ਼ ਰੱਖਣਾ, ਸੋਹਣਾ ਥਣ ਇਹਨੇ ਬਣਾਉਣਾ ਹੈ, ਥਣ ਤੋਂ ਥਣ ਦਾ ਗੈਪ ਬੜਾ ਸੋਹਣਾ। ਦੰਦ ਕਿਸਾਨ ਵੀਰੋ ਵਿਖਾਉਣੇ ਤੁਹਾਨੂੰ, ਦੋ ਦੰਦ, ਪਿਓਰ ਦੋ ਦੰਦ ਆ ਕਿਸਾਨ ਵੀਰੋ। ਛੱਡ ਦਿਓ ਬਾਈ ਜੀ। ਹਾਂ ਜਲੰਧਰ ਬਾਈ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਜੀ ਪਿੰਡ ਦੱਸਿਓ ਜੀ।
ਪਿੰਡ ਮਾਨ ਮਰਾੜ ਜੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਤੇ ਬਾਈ ਜਲੰਧਰ, ਕਾਫੀ ਦਿਨ ਹੋ ਗਏ, ਅੱਜ ਆਪਾਂ ਨੂੰ ਬੜੇ ਦਿਨਾਂ ਬਾਅਦ ਸਬੱਬ ਮਿਲਿਆ ਵੀਡੀਓ ਬਣਾਉਣ ਦਾ।
ਅੱਗੇ ਆ ਜਾਂਦੀਆਂ ਵਹਿੜਾਂ, ਵਿਕ ਜਾਂਦੀਆਂ ਆ, ਮੈਂ ਕਿਹਾ ਵੀ ਚਲੋ ਕੱਚੀ ਕਰਕੇ ਪਵਾ ਦਈਏ ਵੀ।
ਹਾਂ, ਤੇ ਕਿੰਨੇ ਕੁ ਦਿਨ ਮਾਲਕਾਂ ਨੇ ਦੱਸਿਆ ਬਾਈ ਜੀ ਇਹਦੇ ਵੱਛੀ?
15 ਦਿਨ ਪਏ ਜੀ।
15 ਦਿਨ।
ਹਾਂਜੀ।
ਸੂਆ ਪਹਿਲਾ ਸੂ?
ਹਾਂਜੀ।
ਮੂੰਹੋਂ ਦੋ ਦੰਦ।
ਹਾਂਜੀ।
15 ਦਿਨ ਲੈ ਜੂ ਤੇ ਲੇਵਾ ਤਾਂ ਬੜਾ ਸੋਹਣਾ ਬਣਾਊ। ਕਿੰਨਾ ਕੁ ਦੁੱਧ ਇਹਦੀ ਮਾਂ ਦਾ ਕੋਈ?
ਨਹੀਂ, ਮਾਂ ਦਾ ਕੋਈ ਰਿਕਾਰਡ ਉਹਨਾਂ ਨੇ ਦੱਸਿਆ ਨਹੀਂ ਆ, ਆਪਾਂ ਪੁੱਛਿਆ ਵੀ ਨਹੀਂ।
ਠੀਕ ਹੈ ਜੀ। ਤੇ ਹੁਣ ਬਾਈ ਇਹਦਾ ਮੰਨ ਲਓ ਵੀ ਅੱਜ ਕੱਚੀ ਦਾ ਕੀ ਜਾਇਜ਼ ਜੇ ਭਾਅ ਨਾਲ ਦੇ ਦਿਓਗੇ? ਹਜੇ ਤਿਆਰੀ ਤਾਂ।
75,000 ਰੁਪਏ ਦੀ ਦੇ ਦਿਆਂਗੇ।
75,000 ਰੁਪਈਆ ਮੁੱਲ ਹੈ। ਮਾਣ ਤਾਣ ਕਰੋਗੇ?
ਕਰ ਦਿਆਂਗੇ।
ਕਿਸਾਨ ਵੀਰੋ, ਮਾਣ ਤਾਣ ਤੁਹਾਡਾ ਹੋ ਜਾਣਾ। ਵੀਰ ਨੇ 75,000 ਰੁਪਈਆ ਇਹਦੀ ਡਿਮਾਂਡ ਰੱਖੀ ਹੈ। ਸੋਹਣਾ ਕੱਦ ਕਾਠ ਆ ਕਿਸਾਨ ਵੀਰੋ, ਛੋਟੀ ਨਾ ਸਮਝਿਓ ਵੱਛੀ, ਲੇਵੇ ਦੀ ਬਣਤਰ ਬੜੀ ਸੋਹਣੀ ਹੈ, ਮੂੰਹੋਂ ਦੋ ਦੰਦ ਆ, ਪ੍ਰਿੰਟ ਬੜਾ ਸੋਹਣਾ ਹੈ, ਛੋਟਾ ਛੋਟਾ ਕੰਨ ਹੈ, ਬੋਦੀ ਵਾਲੀ ਵੱਛੀ ਹੈ, ਕੁਆਲਿਟੀ ਬੰਨਿਓ ਕੋਈ ਕੱਚ ਨਹੀਂ। ਬਾਕੀ ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ, ਮੇਰਾ ਫਰਜ਼ ਵੀਡੀਓ ਬਣਾਉਣਾ। ਕਿਸਾਨ ਵੀਰੋ, ਬੜੀ ਸੋਹਣੀ ਵੱਛੀ ਆਪਾਂ ਤੁਹਾਨੂੰ ਸਾਰੇ ਪੱਖ ਤੋਂ, ਹਰੇਕ ਪੱਖ ਤੋਂ ਵਿਖਾਤੀ ਹੈ। ਤੁਰਦੀ ਦੀ ਚਾਲ ਸੋਹਣੀ ਹੈ, ਸਾਰੇ ਉੱਤੋਂ ਸਟੇਟਨੈਸ ਪੱਧਰ ਹੈ, ਕੁਆਲਿਟੀ ਚੰਗੀ ਹੈ। ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।